ਤਾਂ ਇਸ ਵਕਤ ਜਿਹੜੀਆਂ ਕਿਸਾਨੀ ਸੰਘਰਸ਼ ਜਿਹੜਾ ਪੂਰੇ ਜ਼ੋਰਾਂ ਦੇ ਉੱਤੇ ਆ, ਤਾਂ ਤੁਸੀਂ ਇੱਕ ਅਹਿਮ ਖਬਰ ਜਿਹੜੀ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਆ ਲੜਕੇ ਜਿਹੜੇ ਮੇਰੇ ਪਿੱਛੇ ਤੁਸੀਂ ਵੇਖ ਰਹੇ ਹੋ, ਲੜਕੇ ਫੜੇ ਗਏ ਨੇ। ਇਹ ਕਿਸਾਨੀ ਸੰਘਰਸ਼ ਦੇ ਵਿੱਚ ਕੁੰਡਲੀ ਬਾਰਡਰ ਦਿੱਲੀ ਦੀਆਂ ਤਸਵੀਰਾਂ ਤੁਸੀਂ ਵੇਖ ਰਹੇ ਹੋ। ਆਹ ਲੜਕੇ ਤੁਸੀਂ ਮੇਰੇ ਪਿੱਛੇ ਵੇਖ ਰਹੇ ਹੋ, ਐਕਸਕਲੂਸਿਵ ਤਸਵੀਰਾਂ ਤੁਸੀਂ। ਤਾਂ ਸਿਰਸਾ ਸਾਹਿਬ ਸਾਡੇ ਨਾਲ ਨੇ। ਸਿਰਸਾ ਸਾਹਿਬ, ਕੀ ਗੱਲ ਹੋਈ, ਕਿਉਂ ਫੜੇ ਨੇ ਇਹ ਲੜ- ਲੜਕੇ?
ਦੇਖੋ, ਮੈਂ ਇੱਕ ਬੇਨਤੀ ਕਰਾਂ, ਮੈਂ ਕਈ ਦਿਨਾਂ ਤੋਂ ਇਹ ਗੱਲ ਕਹਿ ਰਿਹਾ ਕਿ ਸਰਕਾਰ ਜਿਹੜੀ ਆ ਉਹ ਸਾਡੇ ਨਾਲ ਜਿਹੜੀ ਆ ਕਿਸੇ ਵੀ ਮਸਲੇ ਤੇ ਗੱਲ ਨਹੀਂ ਕਰ ਰਹੀ। ਲੱਖਾਂ ਲੋਕ ਇੱਥੇ ਆਏ ਨੇ ਤੇ ਉਹ ਗੱਲ ਕਿਉਂ ਨਹੀਂ ਕਰ ਰਹੀ, ਉਹ ਇਸ ਸੰਘਰਸ਼ ਨੂੰ ਲੰਬਾ ਕਿਉਂ ਕਰ ਰਹੀ ਆ? ਉਹਦੇ ਬਾਰੇ ਮੈਂ ਇਹ ਗੱਲ ਕਹਿ ਚੁੱਕਾ ਹਾਂ ਕਿ ਇਹ ਆਪਣੇ ਸ਼ਰਾਰਤੀ ਅਨਸਰਾਂ ਤੋਂ ਇੱਥੇ ਸ਼ਰਾਰਤ ਕਰਾਊਗੀ ਤੇ ਇਹ ਸੰਘਰਸ਼ ਜਿਹੜਾ ਸਾਡਾ ਇਹਨੂੰ ਇਹ ਤਾਰਪੀਡੋ ਕਰੂਗੀ, ਇਹ ਲੋਕਾਂ ਨੂੰ ਖਦੇੜੂਗੀ। ਉਹਦਾ ਸਬੂਤ ਆ ਆ ਤੁਹਾਨੂੰ ਮਿਲ ਗਿਆ। ਜੋ ਮੈਨੂੰ ਪਹਿਲਾਂ ਕਹਿੰਦੇ ਸੀ ਵੀ ਤੇਰੇ ਕੋਲੇ ਕੀ ਸਬੂਤ ਹੈ, ਆਹ ਸਬੂਤ ਹੁਣ ਮੈਂ ਤੁਹਾਡੇ ਸਾਹਮਣੇ ਪੇਸ਼ ਕਰ ਰਿਹਾ। ਇੱਕ ਲੜਕਾ ਜਿਹੜਾ ਉਹ ਪਹਿਲਾਂ ਅਸੀਂ ਫੜਿਆ ਹੈ, ਉਹਨੇ ਫਿਰ ਜਦੋਂ ਉਹਨੂੰ ਪੁੱਛਿਆ ਵੀ ਦੱਸ ਕਿੱਥੋਂ, ਉਹ ਪਹਿਲਾਂ ਤਾਂ ਹੋਰ ਹੋਰ ਗੱਲਾਂ ਕਰੇ, ਮੈਨੂੰ ਜੀ ਜਿਹੜੇ ਸੀਸਗੰਜ ਗੁਰਦੁਆਰਾ ਸਾਹਿਬ ਵਾਲੇ ਬਾਬੇ ਨੇ ਉਹਨਾਂ ਨੇ ਲਾਇਆ ਇੱਥੇ ਵੀ ਤੁਸੀਂ ਇੱਥੇ ਜਲ ਪਾਣੀ ਛਕਾਉਣਾ ਹੈ। ਤੇ ਜਦੋਂ ਪੁੱਛਿਆ ਵੀ ਕਿੱਥੇ ਹੈ ਤੇ ਫਿਰ ਕੁਛ ਨਹੀਂ। ਫਿਰ ਉਹਨੂੰ ਪੁੱਛਿਆ, ਜਦੋਂ ਸਖਤੀ ਨਾਲ ਪੁੱਛਿਆ, ਫਿਰ ਉਹਨੇ ਦੱਸਤਾ ਵੀ ਸਾਡੀ ਜਿਹੜੀ ਡਿਊਟੀ ਹੈ ਇਹ ਡੀਸੀ ਦਫ਼ਤਰ ਵੱਲੋਂ ਲੱਗੀ ਆ। ਪੁੱਛਿਆ ਵੀ ਤੁਸੀਂ ਕੋਈ ਕਾਰਡ ਵਿਖਾਓ, ਆਈਡੀ ਕਾਰਡ ਵਿਖਾਓ, ਕਹਿੰਦੇ ਜੀ ਨਹੀਂ, ਉਹ ਨਹੀਂ ਸਾਡੇ ਕੋਲ ਹੈਗਾ। ਕਿੰਨੀ ਤਨਖਾਹ ਲੈਂਦੇ ਹੋ? ਕਹਿੰਦੇ ਕੁਛ ਨਹੀਂ। ਤੇ ਫਿਰ ਇਹਨਾਂ ਨੂੰ ਛਡਾਉਣ ਵਾਸਤੇ ਏਐਸਆਈ ਸ੍ਰੀ ਰਜੇਸ਼ ਕੁਮਾਰ ਆ ਨੇ, ਉਹ ਤੁਸੀਂ ਥੋੜਾ ਜਿਹਾ ਜੀ ਆਪਣਾ ਆ ਨੇਮ ਪਲੇਟ ਜਿਹੜੀ ਆ ਨਾ ਇਹਨੂੰ ਨੰਗੀ ਕਰੋ, ਔਰ ਜੋ ਤੁਹਾਡਾ ਸਟਾਰ ਹੈ ਇਹਨੂੰ ਵੀ ਥੋੜਾ ਜਿਹਾ ਨੰਗਾ ਕਰੋ, ਹਾਂ, ਕਿਉਂਕਿ ਵਰਦੀ 'ਚ ਸਾਨੂੰ ਪਤਾ ਤੇ ਲੱਗੇ ਨਾ ਵੀ ਤੁਸੀਂ ਵਾਕਿਆ ਹੀ ਏਐਸਆਈ ਜੇ। ਇਹ ਏਐਸਆਈ ਰਜੇਸ਼ ਕੁਮਾਰ ਜੀ ਜੋ ਕਿ ਕੁੰਡਲੀ ਥਾਣੇ ਤੋਂ, ਇਹਨਾਂ ਦੇ ਨਾਲ ਇੱਕ ਇਹ ਹੌਲਦਾਰ ਸਾਹਿਬ ਨੇ, ਤੇ ਇਹ ਸਾਰੇ ਕੁੰਡਲੀ ਤੋਂ ਇਹਨਾਂ ਨੂੰ ਛਡਾਉਣ ਵਾਸਤੇ ਇੱਥੋਂ ਆ ਗਏ ਨੇ। ਇਹਨਾਂ ਨੂੰ ਪੁੱਛਿਆ ਵੀ ਤੁਸੀਂ ਇਹਨਾਂ ਨੂੰ ਜਾਣਦੇ ਹੋ? ਕਹਿੰਦੇ ਜੀ ਇਹ ਸਾਡੇ ਬੰਦੇ ਨੇ, ਡੀਸੀ ਸਾਹਿਬ ਵੱਲੋਂ ਉਹਨਾਂ ਦੀਆਂ ਡਿਊਟੀਆਂ ਲਾਈਆਂ ਗਈਆਂ ਨੇ ਤੇ ਕਿਤੇ ਸ਼ਰਾਰਤੀ ਅਨਸਰ ਆ ਕੇ ਇੱਥੇ ਕੋਈ ਗੜਬੜ ਨਾ ਕਰਦੇ।
ਸਿਰਸਾ ਸਾਹਿਬ, ਕਰ ਕੀ ਰਹੇ ਸੀ ਇਹ ਨੌਜਵਾਨ, ਕਰ ਕੀ ਰਹੇ ਸੀ ਇੱਥੇ?
ਇਹ ਵੀਡੀਓ ਬਣਾ ਰਹੇ ਸਨ ਜੀ, ਇਹ ਇੱਥੇ ਵੀਡੀਓ ਬਣਾ ਰਹੇ ਨੇ। ਇੱਥੇ ਕੋਈ ਲੜਕੀਆਂ ਵੀ ਸੀ, ਉਹਨਾਂ ਦੀ ਵੀ ਇਹ ਵੀਡੀਓ ਬਣਾ ਰਹੇ ਸੀ। ਉਹ ਲੜਕੀਆਂ ਵੀ ਸਾਡੇ ਕੋਲ ਨੇ, ਦੋ ਲੜਕੀਆਂ ਨੇ, ਉਹ ਵੀ ਸਾਡੇ ਕੋਲ ਉਧਰ ਆਈਆਂ ਸੀ ਤੇ ਉੱਥੇ ਹੁਣ ਉਹ ਪਰਲੇ ਪਾਸੇ ਨੇ। ਸੋ ਇਸ ਇਸ ਟਾਈਮ ਦੇ ਉੱਤੇ ਇਹ ਅਸੀਂ ਹੁਣ ਕੇਂਦਰ ਸਰਕਾਰ ਨੂੰ, ਮੈਂ ਤੁਹਾਡੇ ਚੈਨਲ ਦੇ ਰਾਹੀਂ ਕੇਂਦਰ ਸਰਕਾਰ ਨੂੰ ਇਹ ਦੱਸ ਦੇਣਾ ਚਾਹਣਾ ਹੈ, ਮੋਦੀ ਜੀ, ਆ ਜਿਹੜੀ ਤੁਹਾਡੀ ਇੱਕ ਸਾਜ਼ਿਸ਼ ਹੈ ਉਹ ਪੂਰੇ ਦੁਨੀਆ ਦੇ ਸਾਹਮਣੇ ਨੰਗੀ ਕਰਤੀ ਆ। ਆ ਹਰਿਆਣਾ ਪੁਲਿਸ ਦੇ ਜਿਹੜੇ ਮੁਲਾਜ਼ਮ ਨੇ, ਏਐਸਆਈ ਦੇ ਡੀਐਸਪੀ ਸਾਹਿਬ ਨਾਲ ਵੀ ਗੱਲ ਹੋਈ ਆ, ਡੀਐਸਪੀ ਸਾਹਿਬ ਇੱਥੇ ਆ ਰਹੇ ਨੇ, ਹੁਣੇ ਆ ਰਹੇ ਨੇ ਡੀਐਸਪੀ ਸਾਹਿਬ ਵੀ, ਔਰ ਉਹਨਾਂ ਕੋਲੋਂ ਵੀ ਪੁੱਛਿਆ, ਕਹਿੰਦੇ ਜੀ ਅਸੀਂ ਵੈਰੀਫਾਈ ਕਰਾਂਗੇ। ਉਹਨਾਂ ਨੂੰ ਪੁੱਛਿਆ ਵੀ ਇਹਨਾਂ ਕੋਲ ਆਈਡੀ ਕਾਰਡ ਨਹੀਂ, ਕਿਸੇ ਕੋਲ ਆਈਡੀ ਕਾਰਡ ਨਹੀਂ, ਆ ਸਿਰਫ ਇੱਕ ਆਈਡੀ ਕਾਰਡ ਜਿਹੜਾ ਇੱਕ ਮੁੰਡੇ ਕੋਲੋਂ ਮਿਲਿਆ। ਹੁਣ ਜੇ ਇਹ ਡਿਊਟੀ ਲੱਗੀ ਇਹਨਾਂ ਦੀ, ਇਹਨਾਂ ਨੂੰ ਕੋਈ ਕਾਰਡ ਦਿੱਤਾ ਗਿਆ?
ਕੋਈ ਇਹਨਾਂ ਦੇ ਕੋਲੇ ਕੋਈ ਆਈਡੀ ਪ੍ਰੂਫ ਜਿਹੜਾ ਉਹ ਹੈਗਾ? ਕੋਈ ਨਹੀਂ। ਕਿਉਂ ਨਹੀਂ? ਇਥੋਂ ਇਹ ਪਤਾ ਲੱਗਦਾ ਹੈ ਕਿ ਜੇ ਕੱਲ ਨੂੰ ਕੋਈ ਬੰਦਾ ਫੜਿਆ ਵੀ ਜਾਵੇ ਤੇ ਉਹਦਾ ਕੋਈ ਪਤਾ ਹੀ ਨਾ ਲੱਗੇ ਵੀ ਇਹ ਕੌਣ ਹੈ ਤੇ ਕੌਣ ਨਹੀਂ।
ਸਵੇਰੇ ਮੀਟਿੰਗ ਵੀ ਹੈ ਇੱਕ ਕੇਂਦਰ ਸਰਕਾਰ ਦੇ ਨਾਲ।
ਹਾਂਜੀ,
ਸਵੇਰੇ ਮੀਟਿੰਗ ਵੀ ਹੈ ਕੇਂਦਰ ਸਰਕਾਰ ਦਾ, ਲੱਗ ਰਿਹਾ ਤੁਹਾਨੂੰ ਰਾਤ ਨੂੰ ਇਹ ਜਿਹੜੀਆਂ?
ਇਹ ਵੇਖੋ, ਇਹ ਤਾਂ ਹੁਣੇ ਪੂਰੀ ਦੁਨੀਆ 'ਚ ਗੱਲ ਚਲੀ ਜਾਣੀ ਆ। ਹੁਣ ਤੁਸੀਂ ਮੀਡੀਆ ਵਾਲੇ ਆ ਗਏ, ਮੈਂ ਤੁਹਾਡਾ ਸ਼ੁਕਰਗੁਜ਼ਾਰ ਹਾਂ, ਪੀਟੀਸੀ ਤੇ ਵੀ ਗੱਲ, ਪਰ ਮੈਂ ਇੱਕ ਗੱਲ ਇਹ ਕਹਿਣੀ ਚਾਹੁੰਦਾ ਸਪਸ਼ਟ ਤੌਰ ਤੇ ਕਿ ਹਰਿਆਣਾ ਪੁਲਿਸ ਜਿਹੜੀ ਆ ਉਹ ਆਪਣੀ ਸਰਕਾਰ ਤੇ ਵੈਸੇ ਐਡੇ ਇਹ ਮਾੜੇ ਨਹੀਂ, ਪਰ ਵੇਖੋ ਹੁਣ ਤੁਸੀਂ ਪਸੀਨਾ ਆ ਰਿਹਾ ਇਹਦੇ ਐਸਆਈ ਸਾਹਿਬ ਦੇ, ਕਿਉਂ ਆ ਰਿਹਾ? ਕਿ ਇਹ ਕੰਮ ਗਲਤ ਹੈ। ਸੋ ਹਰਿਆਣਾ ਸਰਕਾਰ, ਖੱਟੜ ਸਰਕਾਰ ਜਿਹੜੀ ਬੀਜੇਪੀ ਦੀ ਸਰਕਾਰ ਆ, ਵੈਸੇ ਪੁਲਿਸ ਮੁਲਾਜ਼ਮ ਸਾਡੇ ਬੱਚੇ ਨੇ, ਪਰ ਇਹ ਸਰਕਾਰ ਦੀਆਂ ਡਿਊਟੀਆਂ ਨਿਭਾ ਰਹੇ ਨੇ। ਇਹਨਾਂ ਨੂੰ ਉੱਤੋਂ ਹਦਾਇਤ ਹੋਈ ਆ, ਇਹ ਇਹਨਾਂ ਨੂੰ ਛਡਾਉਣ ਆ ਗਏ ਨੇ। ਡੀਐਸਪੀ ਸਾਹਿਬ ਕਹਿਣ ਲੱਗੇ ਵੀ ਤੁਸੀਂ ਉਹਨਾਂ ਨੂੰ ਭੇਜ ਦਿਓ। ਮੈਂ ਕਿਹਾ ਵੀ ਇਸ ਤਰ੍ਹਾਂ ਨਹੀਂ ਭੇਜਾਂਗਾ, ਇੱਥੋਂ ਆਓ, ਇਹਨਾਂ ਨੂੰ ਵੈਰੀਫਾਈ ਕਰੋ ਇਹ ਕਿਉਂ ਆਏ, ਬਾਕੀ ਸੋਲਾਂ ਮੁੰਡੇ ਜਿਹੜੇ ਇਹਨਾਂ ਦੇ ਨਾਲ ਨੇ ਉਹਨਾਂ ਨੂੰ ਲਿਆਓ, ਉਹਨਾਂ ਨੂੰ ਕਹਿ ਦਿਓ ਮੁਰਦਾਬਾਦ, ਇੱਥੇ ਨਾਅਰੇਬਾਜ਼ੀ ਨਾ ਕਰਨ।
ਤਾਂ ਏਐਸਆਈ ਸਾਹਿਬ, ਏਐਸਆਈ ਸਾਹਿਬ, ਇਹ ਕੌਣ ਲੋਕ ਨੇ? ਤੁਸੀਂ ਇਹ- ਇਹ ਛਡਾਉਣ ਆਏ ਸੀ ਉਹਨਾਂ
अब अफसर लोग आने लग रहे हैं, अफसर आने लग रहे हैं, डी एस पी साहब आने लग रहे हैं, वो करते हैं वेरीफाई कैसे क्या है वो सारे मामले।
ਨੂੰ? ਤਾਂ ਆਪ ਛੁਡਾਣੇ ਆਏ इनको?
नहीं नहीं, हमारे पास फोन गया भाई ऐसे ऐसे वहाँ ब- कोई दो चार बंदे वहाँ बिठा लिए हैं, अब मैं देखने आया क्या है क्या नहीं मैटर। अभी अफसर आने।
तो लड़कों से, ये लड़कों से भी बात करेंगे। ਕੀ ਨਾਂ ਤੁਹਾਡਾ? कौन हो तुम? कहाँ के रहने वाले हो?
जी, मैं दिल्ली से आया हूँ।
दिल्ली से आए हो?
जी।
क्या करने आए थे जहाँ पे?
सर, वीडियोग्राफी के लिए।
वीडियो के I card है कि, किसके कहने के वीडियोग्राफी करने आए?
देखिए, डीसी ऑफिस की तरफ से हमारे को लगाया गया है।
हम्म तो I card, D C officer को I card तो दिए होंगे। नाम क्या है तुम्हारा?
सूरज गुप्ता नाम है।
सूरज गुप्ता। तो
बाकी सर, अभी जो आ रहे हैं अधिकारी, उनसे बात कर लेना सर आप।
नहीं तो I card जो I card है आपके पास? ਤਾਂ ਤੁਸੀਂ ਲਾਈਵ ਤਸਵੀਰਾਂ ਅ, ਸੁਰਖਾਬ ਟੀਵੀ ਦੇ ਉੱਤੇ, ਰਹਿਮਤ ਟੀਵੀ ਦੇ ਉੱਤੇ ਐਕਸਕਲੂਸਿਵ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਰਹੇ ਹੋ ਕਿ ਤਾਰਪੀਡੋ ਕਰਨ ਦੀ ਜਿਹੜੀ ਆ ਲਗਾਤਾਰ ਸਿਰਸਾ ਸਰ- ਵੱਲੋਂ ਕਹਿ ਕਿਹਾ ਜਾ ਰਿਹਾ ਕਿ ਤਾਰਪੀਡੋ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਤਾਰਪੀਡੋ ਸੰਘਰਸ਼ ਨੂੰ ਤਾਰਪੀਡੋ ਕਰਨ ਦੀ ਕਹਿੰਦੇ ਕੋਸ਼ਿਸ਼ ਕੀਤੀ ਜਾ ਰਹੀ ਹੈ।
ਜਿੱਥੇ ਇੱਕ ਪਾਸੇ ਕਿਸਾਨ ਜਥੇਬੰਦੀਆਂ ਤੇ ਧਰਨੇ 'ਚ ਪਹੁੰਚੇ ਲੋਕਾਂ ਦਾ ਜ਼ੋਰ ਇਸ ਗੱਲ ਤੇ ਲੱਗਾ ਹੋਇਆ ਹੈ ਕਿ ਕੋਈ ਵੀ ਅ, ਅਜਿਹੀ ਸ਼ਰਾਰਤ ਇਸ ਪੂਰੇ ਮਸਲੇ ਦੇ ਵਿੱਚ, ਇਸ ਸੰਘਰਸ਼ ਦੇ ਵਿੱਚ ਨਾ
ਸਿੱਧੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਇਹਨਾਂ ਲੋਕਾਂ ਦੀਆਂ, ਇਹਨਾਂ ਦੇ ਚਿਹਰੇ ਪਛਾਣ ਲਏ ਜਾਣ ਤਾਂ ਤੁਸੀਂ ਦੇਖੋ ਕਿ ਕਿਵੇਂ ਇਹ ਲੋਕ ਜਿਹੜੇ ਆ ਇੱਥੇ ਆਏ ਨੇ।
ਲਾਵੇ, ਪਰ ਦੂਜੇ ਪਾਸੇ ਸ਼ਰਾਰਤ ਲਗਾਤਾਰ ਸਾਹਮਣੇ ਆ ਰਹੇ ਨੇ।
ਤਾਂ ਕੋਈ I card ਨਹੀਂ ਇਹਨਾਂ ਦੇ ਕੋਲ ਹੈਗਾ, ਕੋਈ ਹੋਰ ਪ੍ਰੂਫ ਨਹੀਂ ਕੋਈ ਹੈਗਾ। ਡੀਸੀ ਸਾਹਿਬ ਵੱਲੋਂ ਕਹਿੰਦੇ ਸਾਡੀ ਡਿਊਟੀ ਲੱਗੀ ਆ, ਪਰ ਕੋਈ ਇਹਨਾਂ ਕੋਲ ਕੋਈ ਤਸਵੀਰਾਂ ਨਹੀਂ ਆ।
ਹੋ ਗਈ ਇਸ ਲਈ ਕੁੰਡਲੀ ਬਾਰਡਰ ਦੇ ਉੱਤੇ ਦੇਖ ਰਹੇ ਹਾਂ, ਸ਼ਾਮਾਂ ਪੈਂਦੀਆਂ ਨੇ, ਸ਼ਰਾਰਤੀ ਅਨਸਰ ਅੰਦਰ ਦਾਖਲ ਹੋ ਜਾਂਦੇ ਨੇ ਤੇ ਇਹਨਾਂ ਵੱਲੋਂ ਕੁਝ ਕਾਰਵਾਈਆਂ ਐਸੀਆਂ ਕੀਤੀਆਂ ਜਾਂਦੀਆਂ ਨੇ ਜਿਸ ਦਾ ਸਿੱਧਾ ਨਾ ਅ, ਸਿੱਧੇ ਤਰੀਕੇ ਦੇ ਨਾਲ ਕਹਿ ਸਕਦੇ ਹਾਂ ਕਿ ਆਉਣ ਵਾਲੇ ਸਮੇਂ ਤੇ ਇਲਜ਼ਾਮ ਸੰਘਰਸ਼ ਕਰ ਰਹੇ ਲੋਕਾਂ ਤੇ ਵੀ ਲੱਗ ਸਕਦਾ ਹੈ।
ਮੈਂ ਇਹ ਕਈ ਦਿਨਾਂ ਤੋਂ ਕਹਿ ਰਿਹਾ ਕਿ ਇਹ ਸਰਕਾਰ ਜਿਹੜੀ ਹੈ, ਕੇਂਦਰ ਸਰਕਾਰ ਜਿਹੜੀ ਆ, ਇਹ ਲੱਖਾਂ ਕਿਸਾਨ ਸਮੇਤ ਸਾਡੀਆਂ ਮਾਤਾਵਾਂ, ਸਾਡੀਆਂ ਭੈਣਾਂ, ਹੁਣ ਮੇਰੀ ਅੱਸੀ ਸਾਲ ਦੀ ਉਮਰ ਹੈ, ਮੇਰੀਆਂ ਤੇ ਭੈਣਾਂ ਨੇ ਵੱਡੀਆਂ, ਸੋ ਉਹ ਜਿੰਨੇ ਵੀ ਲੋਕ ਇੱਥੇ ਆਏ ਨੇ, ਬਜ਼ੁਰਗ, ਨੌਜਵਾਨ, ਬੱਚੇ, ਲੱਖਾਂ ਲੋਕ ਆਏ ਨੇ ਤੇ ਸਰਕਾਰ ਗੱਲ ਕਰਨ ਤੋਂ ਟਾਲ ਮਟੋਲ ਕਰ ਰਹੀ ਹੈ, ਮਸਲੇ ਦਾ ਕੋਈ ਹੱਲ ਨਹੀਂ ਕੱਢ ਰਹੀ। ਉਹਦਾ ਕਾਰਨ ਇਹ ਹੈ, ਮੈਂ ਇਹ ਗੱਲ ਕਹਿ ਰਿਹਾ ਕਈ ਦਿਨਾਂ ਤੋਂ, ਮੇਰੀ ਜ਼ਿੰਦਗੀ ਦਾ ਅਨੁਭਵ ਹੈ, ਅੱਸੀ ਸਾਲ ਦੀ ਉਮਰ ਹੈ, ਬੜਾ ਕੁਝ ਵੇਖਿਆ। ਇਹ ਕਿਉਂ ਨਹੀਂ ਹੱਲ ਕਰਦੇ? ਉਹ ਇਸ ਕਰਕੇ ਨਹੀਂ ਕਰਦੇ ਕਿ ਆਹ ਜਿਹੜਾ ਸਬੂਤ ਸੀ, ਜਿਹੜਾ ਮੈਂ ਕਹਿ ਰਿਹਾ ਸਾਂ ਵੀ ਇਹ ਸ਼ਰਾਰਤੀ ਅਨਸਰਾਂ ਤੋਂ ਕੁਝ ਕਰਵਾ ਸਕਦੇ ਨੇ, ਆਹ ਇਹਨਾਂ ਦੀਆਂ ਡਿਊਟੀਆਂ ਲੱਗੀਆਂ ਨੇ ਵੀਡੀਓ ਬਣਾਉਣ ਦੀਆਂ। ਇਹ ਇੱਕ ਮੁੰਡੇ ਨੂੰ, ਆਹ ਜਿਹੜਾ ਮੁੰਡਾ, ਇਹ ਪਹਿਲਾਂ ਸਭ ਤੋਂ ਪਹਿਲਾਂ ਅਸੀਂ ਇਹਨੂੰ ਫੜਿਆ। ਇਹ ਵੀਡੀਓ ਬਣਾ ਰਿਹਾ ਸੀ ਲੜਕੀਆਂ ਦੀਆਂ। ਸਾਨੂੰ ਸ਼ੱਕ ਹੋਇਆ ਤੇ ਫਿਰ ਅਸੀਂ ਜਦੋਂ ਇਹਦੀ ਪੁੱਛਗਿੱਛ ਕੀਤੀ, ਇਹਨੇ ਦੱਸਿਆ ਮੇਰੇ ਨਾਲ ਪੰਦਰਾਂ ਸੋਲਾਂ ਹੋਰ ਨੇ, ਤੇ ਕਿਹਾ ਵੀ ਕਿਸ ਤਰ੍ਹਾਂ ਤੁਹਾਡੀ ਡਿਊਟੀਆਂ ਕਿਹਨੇ ਲਾਈਆਂ? ਇਹ ਕਹਿੰਦਾ ਡੀਸੀ ਦਫ਼ਤਰ ਤੋਂ ਲੱਗੀਆਂ ਨੇ। ਤੁਹਾਡੇ ਆਈਡੀ ਕਾਰਡ ਦਿਖਾਓ ਕੋਈ, ਕੋਈ ਨਹੀਂ ਇਹਨਾਂ ਕੋਲੇ। ਫਿਰ ਉਸ ਤੋਂ ਬਾਅਦ ਅਸੀਂ ਫਿਰ ਪੁਲਿਸ ਮੁਲਾਜ਼ਮ, ਇਹਨਾਂ ਨੇ ਪੁਲਿਸ ਵਾਲਿਆਂ ਨੂੰ ਫੋਨ ਕੀਤਾ, ਅਸੀਂ ਕੁੰਡਲੀ ਥਾਣੇ ਤੋਂ ਆਏ ਹਾਂ। ਪਰ ਇਹ ਕਹਿੰਦੇ ਕੁੰਡਲੀ ਥਾਣੇ ਤੋਂ ਆਏ ਆ, ਤੇ ਫਿਰ ਇਹਨਾਂ ਨੂੰ ਕਿਹਾ ਵੀ ਫੋਨ ਕਰਕੇ ਬੁਲਾਓ। ਏਐਸਆਈ ਰਜੇਸ਼ ਕੁਮਾਰ ਜੀ ਇਹ ਇੱਥੇ ਆਏ ਨੇ ਪਹਿਲਾਂ, ਇਹ ਹੌਲਦਾਰ ਆਇਆ। ਹੁਣ ਸਰ ਤੁਸੀਂ ਡੀਐਸਪੀ ਸਾਹਿਬ ਜੀ, शुभ नाम आपका?
ਡੀਐਸਪੀ ਸਾਹਿਬ, ਛਡਾਉਣ ਆਏ ਹੋ ਇਹਨਾਂ ਨੂੰ?
नहीं नहीं नहीं, मैं इनको लेने आया हूँ, वेरीफाई करूंगा, इनके सामने वेरीफाई करूंगा वहाँ बैठ के इसने क्या ड्यूटी लगाई है, क्यों लगाई है, किस लिए आए हैं, क्या है
ਪਰ ਇਹ ਕਹਿ ਰਹੇ ਨੇ ਕਿ ਡੀਸੀ ਡੀਸੀ ਆਫਿਸ ਤੋਂ ਅਸੀਂ ਆਏ ਹਾਂ।
देखिए, मैं जो भी एक्शन होगा I shall take it. मैं जो भी इनके खिलाफ जैसी भी कोई बात सामने आएगी।
ਪਰ ਪਰ ਏਐਸਆਈ ਸਾਹਿਬ ਆਏ ਨੇ, ਇਹਨਾਂ ਦੇ ਉੱਤੇ ਇਲਜ਼ਾਮ ਲਗਾ ਰਹੇ ਨੇ ਕਿ ਛਡਾਉਣ ਆਏ ਨੇ। ਸਿਰਸਾ ਸਾਹਿਬ, ਛਡਾਉਣ ਲਈ ਆਏ ਨੇ?
नहीं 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 नहीं, छुड़वाने नहीं आया हूँ।
बे- नहीं, आप तो नहीं आए होंगे। आपने हमने आ, आप क्या कह रहे थे?
आपने फोन किया, मैंने खुद फोन किया था।
एक मिनट, एक मिनट,
जी
आपसे मेरी बात हुई कि मैं बलदेव सिंह सिरसा बोल रहा हूँ।
जी जी
आपने कहा भी डीएसपी साहब बोल रहा हूँ।
जी
डीएसपी साहब, ये आपके जो मुलाजिम है एएसआई राजेश कुमार और ये हौलदार यहाँ आए हैं।
जी हाँ जी जी जी
इनको मैंने पूछा भी आप किस लिए?
जी
कहने लगा इनको हम लेके लेने चले हैं। तो ये ऐसे कहाँ आए? इन्होंने कहा कि डीसी ऑफिस से इनकी ड्यूटियां लगी है वीडियो बनाने के लिए।
हाँ जी जी
ये कोई शरारती अनसर यहाँ को गड़बड़ ना कर दे। ये शरारती अनसरों कोई वीडियो, एक मिनट बात सुनिए जरा, ये शरारती अनसरों की वीडियो बनाने के लिए आए हैं और इनकी आपकी उम्र कितनी है?
देखिए सर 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 कहिए
ये शरारती अनसरों की वीडियो बनाने आए हैं। अब आपसे बात हुई, आपने क्या कहा मेरे को कि इनको यहां पर भेज दो, ये कहा।
जी नहीं, मैंने कहा मेरे जो मुलाजिम आए हैं उनके साथ अगर भेज सकते हो तो भेज दो, नहीं तो
सुनिए, हाँ, आपने कहा भेज दो। मैंने आपसे बोला, देखिए डीएसपी साहब, जो बात है ये उसकी रिकॉर्डिंग है मेरे पास,
चलो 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 बताएं आप। हाँ जी हाँ जी बताएं जी जी बताएं बताएं, कोई बात नहीं।
और आपने कहा कि इनको भेज दो, मैं वेरीफाई करूंगा, ये कहा, ठीक है।
जी जी चलो हाँ
उसके बाद मैंने कहा कि हम इनको नहीं भेजेंगे, आप आइए, आप आइए और इनको हम आपके हैंड ओवर करेंगे।
आप आ जाएं। जी हाँ हाँ जी तो सर, मैं आ गया ना, आपने कहा।
आप आ गए।
हाँ।
सोलह आदमी इनके पास और दस आदमी और हैं। ये सोलह सतारह, एक मिनट बात सुनिए, सोलह सतारह आदमी इनके साथ और हैं, उनकी वेरीफाई हम यहां से नहीं जाने देंगे, हम यहां रहेंगे।
सर सर
जेकर अपने थाने में ले जाने हैं ले जा सकते हो, लेकिन हम साथ में जाएंगे, मैं साथ में जाऊंगा।
जी, आओ ना, आइए।
और मैं ये सा- बात साफ कह देना चाहता हूं, ये शरारती अनसर हैं।
हाँ जी,
हरियाणा सरकार ने इनको यहां पर इस एजिटेशन को खदेड़ने के लिए, शरारत करने के लिए भेजा है और आप उनके, आपके मुलाजिम इनको छुड़ाने के लिए आए हैं। और वो सोलह आदमी जिनको ये बताते हैं, उनकी सभी की वेरीफाई, उनको बताओ, बुलाओ थाने में। जेकर एक मिनट, जेकर किसी भी किस्म की इस एजिटेशन चलते हुए कोई गड़बड़ होती है तो हरियाणा पुलिस, हंसराज जी आप डीएसपी हैं, आप जो तुम्हारे पहले मुलाजिम आए हैं उनसे सीनियर हैं, ये आपकी जिम्मेवारी होगी, हरियाणा पुलिस की जिम्मेवारी होगी। और दिल्ली पुलिस भी ये बात मेरी सुन ले कि जो दिल्ली केंद्र की सरकार हमारे एजिटेशन को लंबा कर रही है, ये तुम्हारी सभी की मिली भुगत है। तुम आपके सरकार के आदेश आदेशों को मानते हुए इन शरारती अंसरों को भेज रहे हैं और जे कोई शरारत हो गई, सारी जिम्मेवारी हरियाणा सरकार, दिल्ली सरकार और केंद्र सरकार की हो।
बलदेव बलदेव सिंह जी, मेरी सुनिए, आपने कहा कि आप आ जाएं, मैं आ गया, मैं इनको साथ लेके जाऊंगा, इनकी फोटो, इनके नाम आपके पास है, आप मेरे साथ चले, इनके साथ जितने आदमी और होंगे उसका भी मैं खुलासा करूंगा।
जी हम्म हाँ जी।
एक बात। दूसरी बात ये कि ये किसने डेप्यूट किए, क्यों किए, कैसे किए, क्या मामला है सारा, मैं इसका सारा खुलासा आपके सामने ही करूंगा।
ਆ
ਸਿਰਸਾ ਸਾਹਿਬ, ਜਿਹੜੀਆਂ ਜਿਹੜੀਆਂ ਲਾਈਟਾਂ ਨੇ ਰਾਤ ਨੂੰ ਬੰਦ ਕਰ ਦਿੱਤੀਆਂ ਜਾਂਦੀਆਂ, ਅ, ਕਿਤੇ ਇਹ ਵੀ ਕਾਰਨ ਕੀ ਨਹੀਂ ਕਿ ਹਨੇਰੇ ਦੇ ਵਿੱਚ ਫਿਰ ਫਾਇਦਾ ਉਠਾਇਆ ਜਾਂਦਾ?
दूसरी दूसरी बात ये कि
ਤੁਸੀਂ ਪ੍ਰਸ਼ਾਸਨ ਨੂੰ ਮੰਗ ਕੀਤੀ ਸੀ ਕਿ ਲਾਈਟਾਂ, ਸਟਰੀਟ ਲਾਈਟਾਂ ਰਾਤ ਨੂੰ ਔਨ ਰੱਖੀਆਂ ਜਾਣ?
ਅਸੀਂ ਤਾਂ ਪ੍ਰਸ਼ਾਸਨ ਨੂੰ ਜਿਹੜੀਆਂ ਮੋਬਾਈਲ ਟਾਇਲਟ ਗੱਡੀਆਂ ਨੇ ਉਹਨਾਂ ਵਾਸਤੇ ਵੀ ਕਿਹਾ, ਪਾਣੀ ਵਾਸਤੇ ਵੀ ਕਿਹਾ, ਬੜਾ ਕੁਝ ਕਿਹਾ।
चलो, तो अगर आप मेरे साथ चलना चाहें बेशक, हाँ
ਇੱਕ ਮਿੰਟ, ਇੱਕ मैं चलूंगा, मैं चलूंगा।
ਪਰ ਡੀਐਸਪੀ ਸਾਹਿਬ,
बिल्कुल, नो
एक मिनट, आप इनसे
ਕਿਉਂ ਸਟਰੀਟ ਸਟਰੀਟ ਲਾਈਟਾਂ ਕਿਉਂ ਬੰਦ ਕੀਤੀਆਂ ਜਾਂਦੀਆਂ ਰਾਤ?
भाई स्ट्रीट लाइट के बारे में तो देखिए सिविल एडमिनिस्ट्रेशन जानता है, मुझे नहीं नॉलेज भाई क्यों क्यों बंद है, लेकिन हाँ मुझे आप कह सकते हैं, मैं इसकी रिकमेंडेशन या ये बात आगे पहुंचा सकता
ਕਿਉਂਕਿ ਹਨੇਰਾ ਕੀਤਾ ਜਾਂਦਾ ਹੈ ਰਾਤ ਨੂੰ ਜਾਣਬੁੱਝ ਕੇ, ਜਿਹੜੇ ਲੋਕ ਅਜਿਹੇ ਆਉਂਦੇ ਨੇ।
एक बात, आप ये जो लड़के हैं ये हमारे सामने, इनसे पूछिए।
जी। जी।
एएसआई कहाँ राजेश कुमार जी, राजेश कुमार जी आप मेरे को ये बोले थे कि इनकी ड्यूटी डीसी ऑफिस से लगी है, बोले थे?
नहीं सर, ये कह रहे थे नहीं, जैसे ये बता रहे थे भाई हमारे जैसे नहीं, मैंने उनके कहने से नहीं बोला भाई भाई उनकी तरफ से।
ये उनके कहने की बात छोड़ो। नहीं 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 नहीं, नहीं ऐसे नहीं। देखो ऐसे साहब, अब आपको देखो बेटा, आप मेरे बच्चे हैं, लेकिन आपको पसीना आ रहा है, ये घबराओ मत।
नहीं नहीं, वो वो बात ठीक है सर, मैं नहीं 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 नहीं, वो आप तो पसीना सर, जैसे ये बोल रहे
अरे बेटा घबराओ मत, बेटा घबराओ मत।
चलो तो बलदेव सिंह जी,
एक एक आदमी नहीं, एक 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 आदमी का नाम पूछो हमारे सामने, उसका नाम, उसके पिता का नाम, उसका गांव, यहां पर लिस्ट बनाओ।
वो तो आपने पूछता, मैं समझ गया, मैं समझ गया, पेपर है वही निकाल
नहीं, एक आपने हैंड ओवर, हम आपके हैंड ओवर कर। हाँ, पेपर निकालो, उनके नाम लिखो, पिता का नाम लिखो, उसकी माता का नाम लिखो, उसके गांव का नाम
लिख, कौन लिखेगा?
ਸਿਰਸਾ ਸਾਹਿਬ, ਮੰਗ ਕੀਤੀ ਗਈ ਸੀ ਲਾਈਟਾਂ ਦੀ ਤੁਹਾਡੇ ਵੱਲੋਂ, ਸਟਰੀਟ ਲਾਈਟਾਂ ਦੀ ਕਿ
लिख फटाफट
लिखो।
ਫਟਾਫਟ, ਕਿਉਂਕਿ ਹਨੇਰਾ ਹੋ ਜਾਂਦਾ ਹੈ ਰਾਤ ਨੂੰ ਫਿਰ ਅਫਸਰ।
ਦੇਖੋ,
ਇਹ ਦੂਸਰੀ ਤੀਸਰੀ ਘਟਨਾ ਹੈ ਲਗਾਤਾਰ।
ਦੂਸਰੀ ਤੀਸਰੀ ਨਹੀਂ, ਕੁਝ ਘਟਨਾ ਹਾਲੇ ਤੁਹਾਡੇ ਸਾਹਮਣੇ ਆ ਹੀ ਨਹੀਂ ਰਹੀਆਂ।
लेने दे हमें।
ਹੁਣ ਵੀ ਆ ਜਿਹੜੀ ਘਟਨਾ ਹੈ, ਇਹਨੂੰ ਇੱਕ ਸਾਡਾ ਸੱਜਣ ਸੀ, ਕਹਿੰਦਾ ਯਾਰ ਕਿਉਂ ਪਰੇਸ਼ਾਨ ਕਰਦੇ ਹੋ, ਇਹਨਾਂ ਨੂੰ ਜਾਣ ਦਿਓ, ਐਵੇਂ ਬੱਚੇ ਮੁੰਡਿਆਂ ਨੂੰ ਤੁਸੀਂ ਕਰ ਰਹੇ ਹੋ।
ਅੱਛਾ, ਇਹ ਵੀ ਇਹ ਵੀ ਸਾਹਮਣੇ ਆਇਆ, ਅਸੀਂ ਦੇਖ ਰਹੇ ਸੀ ਬਾਹਰ ਦੋ ਕੁੜੀਆਂ ਨੂੰ ਜਿਨ੍ਹਾਂ ਨੂੰ ਤੁਸੀਂ ਪੁੱਛਗਿੱਛ ਲਈ ਉੱਥੇ ਬਿਠਾਇਆ ਹੋਇਆ
सही बताना सारा नाम।
ਹਾਂ, ਹੁਣ ਅਸੀਂ ਮੁੰਡਿਆਂ ਨਾਲ ਹੀ ਗੱਲਬਾਤ ਕਰਦੇ ਹਾਂ ਕਿੱਥੋਂ ਆਇਆ ਬੁਲਾਇਆ
ਸੀ, ਨੌਜਵਾਨ ਆਏ ਹੋਏ ਨੇ, ਉਹਨਾਂ ਦੇ ਉੱਤੇ ਇਲਜ਼ਾਮ ਲਗਾ ਰਹੇ
कहाँ रहते हो?
ਤੇ ਕੀ ਕਰ ਕੀ ਰਹੇ ਸੀ? ਵੀਡੀਓ ਕਾਹਦੇ ਵਾਸਤੇ ਬਣਾ ਰਹੇ ਸੀ? ਇਹਨਾਂ ਨੇ ਕਿਹਾ ਜਿਵੇਂ ਕੁੜੀਆਂ ਦੀ ਵੀਡੀਓ ਬਣਾ ਰਹੇ ਸੀ, ਕਾਹਦੇ ਵਾਸਤੇ ਤੁਹਾਨੂੰ ਕੋਈ ਅਪਾਇੰਟ ਕੀਤਾ ਗਿਆ?
ਦੇਖੋ, ਉਹਨਾਂ ਲੜਕੀਆਂ ਨੂੰ, ਉਹਨਾਂ ਲੜਕੀਆਂ ਦੇ ਫੋਨ ਜਿਹੜੇ ਨੇ ਉਹ ਵੀ ਹੁਣ ਮੈਂ ਇਹਨਾਂ ਦੇ ਹੈਂਡ ਓਵਰ ਪਤਾ ਕਰਕੇ ਉਹ ਵੀ ਲੜਕੀਆਂ ਕਿੱਥੇ
ਕੁੜੀਆਂ ਵੀ ਇੱਥੇ ਮੌਜੂਦ।
ਮੈਂ ਕੁਝ ਦੱਸਣਾ ਚਾਹਾਂਗਾ, ਇਹ ਪਰਸੋਂ ਦੀ ਘਟਨਾ ਹੈ, ਰਾਤ ਬਾਰਾਂ ਵਜੇ ਅੰਧੇਰੇ ਦੇ ਵਿੱਚ ਕੁਝ ਸੱਤ ਅੱਠ ਲੜਕੀਆਂ ਆਵਾਰਾ ਕਿਸਮ ਦੀਆਂ ਲੜਕੀਆਂ ਇੱਥੇ ਜਿਹੜੇ ਐਜੀਟੇਸ਼ਨ ਕਰ ਰਹੇ ਜ਼ਿਮੀਂਦਾਰ, ਇਹਨਾਂ ਦੇ ਵਿੱਚ ਘੁੰਮਦੀਆਂ ਨੇ, ਉਹ ਕਿਉਂ ਘੁੰਮਦੀਆਂ ਨੇ, ਇਸ ਗੱਲ ਦਾ ਕੁਝ ਹਜੇ ਸਾਨੂੰ ਜਵਾਬ ਮਿਲੇ।
ਭੇਜਿਆ ਕਿੰਨੇ ਆ ਤੁਹਾਨੂੰ? ਕਿੰਨੇ ਲੋਕਾਂ ਦੀ ਟੀਮ ਹੈ? ਕਿੰਨੇ ਲੋਕਾਂ ਦੀ ਟੀਮ ਹੈ ਪੂਰੀ ਜਿਹੜੀ ਹਾਇਰ ਕੀਤੀ ਗਈ ਹੈ? ਸੋਲਾਂ ਜਣੇ ਦੇ, ਸੋਲਾਂ ਜਣੇ ਦੀ ਪੂਰੀ ਟੀਮ ਹੈ, ਪੂਰੀ ਹਾਇਰ ਕੀਤੀ ਗਈ ਹੈ, ਡੀਸੀ ਆਫਿਸ ਵੱਲੋਂ ਹਾਇਰ ਕੀਤੀ ਗਈ।
ਉਹ ਬਾਰਾਂ ਵਜੇ ਇੱਥੇ ਦੇ ਵਿੱਚ ਵੀ ਘੁੰਮੀਆਂ ਨੇ ਦੋ ਵਜੇ ਤੱਕ, ਉਸ ਤੋਂ ਬਾਅਦ ਸਵੇਰੇ ਚਾਰ ਤੇ ਤਿੰਨ ਵਜੇ ਦੇ ਵਿੱਚ
ਕੁਆਲੀਫਿਕੇਸ਼ਨ ਪੁੱਛੋ ਇਹਨਾਂ ਦੀ, ਕੀ ਕਿੰਨੇ ਪੜ੍ਹੇ ਆ।
ਡੀਸੀ ਸਾਹਿਬ ਨੇ ਹਾਇਰ ਕੀਆ।
ਫਿਰ ਉਹ ਘੁੰਮਦੀਆਂ ਨੇ ਦੁਬਾਰਾ।
ਕਿਸ ਡੀਸੀ ਨੇ ਹਾਇਰ ਕੀਆ? ਉਸਕਾ ਨਾਮ क्या है?
ਮੈਂ ਪ੍ਰਸ਼ਾਸਨ ਅੱਗੇ ਬੇਨਤੀ ਕਰਾਂਗਾ ਵੀ ਉਹ ਅਵਾਰਾ ਕਿਸਮ ਦੀਆਂ ਲੜਕੀਆਂ ਰਾਤ ਨੂੰ ਇੱਥੇ ਕੀ ਕਰਨ ਆਉਂਦੀਆਂ ਨੇ?
ਕਿਸ ਜ਼ਿਲ੍ਹੇ ਕੇ ਡੀਸੀ ਹੈ?
ਕੀ ਇਹ ਹਰਿਆਣਾ ਸਰਕਾਰ ਸਾਨੂੰ ਬਦਨਾਮ ਕਰਨਾ ਚਾਹੁੰਦੀ ਹੈ?
ਭਾਜੀ ਕਿਹਾ ਕੁਆਲੀਫਿਕੇਸ਼ਨ ਪੁੱਛੋ ਕਿੰਨਾ ਪੜ੍ਹੇ ਆ।
ਨਹੀਂ ਨਹੀਂ, ਕਿਸ ਕੰਮ ਵਾਸਤੇ ਤੁਹਾਨੂੰ ਹਾਇਰ ਕੀਤੀ ਹੈ?
ਜਿਸ ਤਰ੍ਹਾਂ ਜਾਟ ਅੰਦੋਲਨ ਨੂੰ ਇਹਨਾਂ ਨੇ ਫੇਲ ਕੀਤਾ ਸੀ, ਉਹਦੇ ਤੇ ਬਲਾਤਕਾਰ ਦਾ ਟਿੱਕਾ ਲਗਾ ਕੇ, ਕੀ ਇਹ ਕਿਸਾਨ ਅੰਦੋਲਨ ਨੂੰ ਵੀ ਇਸ ਤਰ੍ਹਾਂ ਹੀ ਬਦਨਾਮ ਕਰਨਾ ਚਾਹੁੰਦੇ ਨੇ?
ਕੰਮ ਕੀ ਹੈ? ਫੋਟੋਗ੍ਰਾਫੀ। ਫੋਟੋਗ੍ਰਾਫੀ ਕਾਹਦੇ ਵਾਸਤੇ? ਕਿਹੜੀ ਕਿਹੜੀ ਤੁਸੀਂ ਫੋਟੋਗ੍ਰਾਫੀ ਕੀਤੀ ਹੈ? ਕਿਹੜੀ ਕਿਹੜੀ, ਕਿਹੜਾ ਸਟੂਡੀਓ?
ਮੈਨੂੰ ਵੀ ਲੱਗਦਾ
ਸਟੂਡੀਓ ਕਿਹੜਾ ਤੁਹਾਡਾ?
ਕਰ ਰਹੇ ਆ, ਬਿਲਕੁਲ ਕਰ ਰਹੇ ਆ
अरे भाई एक मिनट ठहर जाओ, हम नाम लिख लेते हैं।
ਨਹੀਂ ਨਹੀਂ ਸਰ, ਇਹ ਵੀ ਜ਼ਰੂਰ ਸਰ, ਇਹ ਵੀ ਜ਼ਰੂਰੀ ਹੈ, ਮਾੜਾ ਮੋਟਾ ਪਤਾ ਲੱਗ
ਸਰ। ਇਸੀ ਵਜ੍ਹਾ ਤੋਂ ਅਸੀਂ ਬਚੇ ਹੋਏ ਆ ਕਿ ਸਾਡੇ ਨੌਜਵਾਨ
अच्छा अच्छा
ਸਕੇ, ਇਹ ਵੀ ਜ਼ਰੂਰੀ ਹੈ ਵੀ ਕਿਹੜੇ ਸਟੂਡੀਓ ਤੋਂ ਆਏ ਨੇ,
ਮਤਲਬ ਇੱਕ
अच्छा
ਫੋਟੋ ਖਿੱਚਣ ਆਏ, ਕਿਹੜੇ ਸਟੂਡੀਓ ਤੋਂ बताओगे कौन से स्टूडियो से आए हो?
ਸਖਤ ਪਹਿਰੇਦਾਰ ਦੀ ਭੂਮਿਕਾ ਨਿਭਾ ਰਹੇ ਨੇ। ਉਹਨਾਂ ਨੂੰ ਪਤਾ ਹੈ, ਹਰ ਜਾਤ ਦਾ ਪਤਾ ਹੈ
ਕੁਆਲੀਫਿਕੇਸ਼ਨ ਪੁੱਛੋ ਪੜ੍ਹੇ ਕਿੰਨਾ।
हाँ, क्वालिफिकेशन कितनी है आप सारों की?
ਵੀ ਅਸੀਂ ਕਿੱਥੇ ਬਚਣਾ ਹੈ, ਕਿਵੇਂ ਬਚਣਾ ਹੈ, ਤਾਂ ਹੀ ਬਚ ਰਹੇ ਹਾਂ ਅਸੀਂ। ਮੈਂ ਕਹਿ ਰਿਹਾ, this is shame on the name of democracy, shame on the name of government.
ਹੁਣ ਜਿਹੜੇ ਪੁਲਿਸ ਕਰਮੀ ਵੀ, ASI ਵੀ ਇੱਥੇ ਆਏ ਨੇ, ਤੁਸੀਂ ਇਹਨਾਂ ਦੇ ਲਿੰਕ 'ਚ ਕਿੱਦਾਂ ਆ ਗਏ?
We are really surprised by their
ਤੁਸੀਂ ਛੁਡਾਣ ਆਏ ਹੋ ਸਪੈਸ਼ਲੀ, ਤੁਸੀਂ ਕਿੱਦਾਂ ਲਿੰਕ 'ਚ ਆਏ ਹੋ?
ਕੋਈ
ਦੇਖੋ, ਮੈਂ ਖੁਦ ਘੁੰਮਣ
ਸਿੱਧਾ
ਕੋਈ ਵੀ
ਆਇਆ, ਲੇਕਿਨ
ਪਹਿਲਾ ਫੋਨ ਤੁਹਾਨੂੰ ਕੀਤਾ ਗਿਆ?
ਕੋਈ ਵੀ ਨਹੀਂ।
ਆਪ ਅਸੀਂ ਡਿਊਟੀਆਂ ਜਿਹੜੀਆਂ ਨਾ, ਕਿਸਾਨ ਜਿਹੜੇ ਆ, ਮੈਂ ਰਾਤ ਨੂੰ ਵੀ ਇੱਥੇ ਬਾਰਾਂ ਬਾਰਾਂ ਵਜੇ ਵਜੇ ਤੱਕ ਹੁਣ ਅੱਜ ਮੈਂ ਇੱਥੇ ਹੈਗਾ।
ਨਹੀਂ ਨਹੀਂ, ਤੁਸੀਂ ਸਭ ਤੋਂ ਪਹਿਲਾਂ ਆਏ ਹੋ, ਤੁਸੀਂ ਦੇਖੋ ਸੀਨੀਅਰ ਆਫੀਸਰ ਦਾ ਫੋਨ ਆ ਰਿਹਾ, ਉਹ ਵੀ ਫੋਨ ਤੋਂ ਬਾਅਦ ਆ ਰਿਹਾ, ਤੁਸੀਂ ਸਿੱਧਾ ਇਹਨਾਂ ਦੇ ਲਿੰਕ 'ਚ ਕਿੱਦਾਂ ਆ ਗਏ?
ਕੌਸ਼ਲ ਕੁਮਾਰ ਕੱਕਾ ਜੀ ਬੈਠੇ ਨੇ, ਜਗਜੀਤ ਸਿੰਘ ਡੱਲੇਵਾਲ, ਮੈਂ ਸਾਰੇ ਸਾਡੇ ਆ ਜਿਹੜੇ ਨੌਜਵਾਨ ਨੇ, ਇਹ ਰਾਤ ਨੂੰ ਆਪ ਅਸੀਂ ਮਿਲ ਕੇ ਜਿਹੜੀਆਂ ਡਿਊਟੀਆਂ ਦੇਣੇ।
ਮੈਂ ਮੈਂ ਜਗਜੀਤ ਸਿੰਘ ਕਰਨਾਲ ਤੋਂ ਬਿਲੋਂਗ ਕਰਨਾ, ਚੜੂਨੀ ਸਾਹਿਬ ਦਾ ਸਿਪਾਹੀ ਹਾਂ ਮੈਂ।
ਨਹੀਂ ਨਹੀਂ, ਥਾਣਾ ਰਿਪੋਰਟ ਕਰਾਇਆ, ਸਿੱਧਾ ਆਏ ਹੋ ਪੁਲਿਸ, ਤੁਹਾਡਾ ਪੁਲਿਸ ਕਿੱਦਾਂ ਆਇਆ?
ਅਸੀਂ ਬਹੁਤ ਸਜਗਤਾ ਨਾਲ, ਬਹੁਤ ਹੀ ਇੱਕ ਮਤਲਬ ਇੱਕ ਪਹਿਰੇਦਾਰ ਦੀ ਤਰ੍ਹਾਂ ਅਸੀਂ ਕੰਮ ਕਰ ਰਹੇ ਹਾਂ। ਅਸੀਂ ਇਹ ਪੁੱਛ ਰਹੇ ਹਾਂ ਪ੍ਰਸ਼ਾਸਨ ਤੋਂ, ਤੁਸੀਂ ਸਾਨੂੰ ਲੇਟ ਕਰ ਰਹੇ ਹੋ ਤਾਂ ਕਿ ਸਾਡੇ ਉੱਤੇ ਪਹਿਲੇ ਬਦਨਾਮੀ ਦਾ ਟੀਕਾ ਲਗਾਓ, ਤਾਂ ਕਿ ਸਾਡਾ ਐਜੀਟੇਸ਼ਨ ਪਹਿਲੇ ਫੇਲ ਕਰੋ। ਜਦੋਂ ਤੁਸੀਂ ਅੱਧੀ ਰਾਤ ਨੂੰ ਵੀ ਕੋਰਟ ਖੋਲ ਕੇ ਕਿਸੇ ਨੂੰ ਸਜ਼ਾ ਸੁਣਾ ਸਕਦੇ ਹੋ, ਤੇ ਅੱਧੀ ਰਾਤ ਨੂੰ ਅੱਧੀ ਰਾਤ ਨੂੰ ਤੁਸੀਂ ਜ਼ਿਮੀਂਦਾਰਾਂ ਦੇ ਨਾਲ ਗੱਲਬਾਤ ਕਿਉਂ ਨਹੀਂ ਕਰਦੇ?
ਤਸਵੀਰਾਂ ਤੁਸੀਂ ਦੇਖ ਸਕਦੇ ਹੋ ਵੀ ਨੌਜਵਾਨਾਂ ਦੇ ਵਿੱਚ ਵੀ
ਜ਼ਿਮੀਂਦਾਰਾਂ ਦਾ ਲੇਟ ਕਿਉਂ ਕਰ ਰਹੇ ਹੋ ਤੁਸੀਂ?
ਨਹੀਂ ਨਹੀਂ।
ਕਿਉਂਕਿ ਤੁਸੀਂ ਜ਼ਿਮੀਂਦਾਰਾਂ ਦਾ ਐਜੀਟੇਸ਼ਨ ਫਲॉप ਕਰਨਾ ਚਾਹੁੰਦੇ ਹੋ, ਉਹਨੂੰ ਡਾਇਵਰਟ ਕਰਨਾ ਚਾਹੁੰਦੇ ਹੋ, ਤੁਸੀਂ ਉਹਨੂੰ ਫੈਬਰੀਕੇਟ ਕਰਨਾ ਚਾਹੁੰਦੇ ਹੋ।
ਕੁਮਾਰ
ਅਸੀਂ ਬਹੁਤ ਹੀ ਸ਼ਰਮਿੰਦਾ ਇਸ ਡੈਮੋਕ੍ਰੇਸੀ ਤੋਂ।
ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਆਪ ਮੂੰਹ ਤੇ ਮੰਨ ਰਹੇ ਆ ਵੀ ਸਾਡੇ ਨਾਲ ਸੋਲਾਂ ਜਾਣਿਆਂ ਦੀ ਟੀਮ ਪੂਰੀ ਅਪੁਆਇੰਟ ਕੀਤੀ ਗਈ ਆ ਤੇ ਪੁਲਿਸ ਵੀ ਇਹਨਾਂ ਨੂੰ ਉਸੇ ਸਮੇਂ ਬਚਾਉਣ ਵੀ ਆ ਗਈ।
ਅਸੀਂ ਇਹ ਸੋਚ ਰਹੇ ਹਾਂ, ਅਸੀਂ ਇਸ ਦੇਸ਼ ਦੇ ਵਿੱਚ ਜਨਮ ਲੈ ਕੇ ਵੀ ਮਤਲਬ ਇੱਕ ਤਰ੍ਹਾਂ ਦਾ ਮਤਲਬ ਇੱਕ ਤਰ੍ਹਾਂ ਦਾ ਨਰਕ ਹੀ ਭੋਗ ਰਹੇ ਹਾਂ।
ਡੀਸੀ ਸਾਹਿਬ ਕਿਹਾ ਗਿਆ ਵੀ ਡੀਸੀ ਵੱਲੋਂ ਸਾਨੂੰ ਅਪੁਆਇੰਟ ਕੀਤਾ ਗਿਆ ਸੋਲਾਂ ਜਣਿਆਂ ਦੀ ਰੇਕੀ ਕਰਨ ਵਾਸਤੇ, ਸਪੈਸ਼ਲੀ ਵੀਡੀਓਜ਼ ਬਣਾਉਣ ਵਾਸਤੇ, ਰੇਕੀ ਕਰਨ ਵਾਸਤੇ।
ਯਾਰ, ਸਾਨੂੰ ਸਾਨੂੰ ਡੈਮੋਕ੍ਰੇਸੀ ਕੀ ਹੈ? ਡੈਮੋਕ੍ਰੇਸੀ ਹੈ, ਅਸੀਂ ਐਜੂਕੇਸ਼ਨ ਵੀ ਪੀਸਫੁਲੀ ਨਹੀਂ ਕਰ ਸਕਦੇ।
ਤਸਵੀਰਾਂ ਤੁਸੀਂ ਦੇਖ ਸਕਦੇ ਹੋ ਵੀ ਰੇਕੀ ਕਰਨ ਵਾਸਤੇ ਸਿੱਧਾ ਸਿੱਧਾ ਇਹ ਮੂੰਹ ਤੇ ਮੰਨ ਰਹੇ ਆ।
ਬਣਾਈ ਚੱਲੋ, ਇੱਥੇ ਬਣਾਈ ਚੱਲੋ, ਮੈਂ ਆ ਗਿਆ।
ਫੋਟੋਗ੍ਰਾਫੀ ਕਰ ਰਹੇ ਸੀ
ਤਾਂ
ਤਾਂ ਸਿੱਧੀਆਂ ਲਾਈਵ ਤਸਵੀਰਾਂ ਤੁਸੀਂ, ਐਕਸਕਲੂਸਿਵ ਤਸਵੀਰਾਂ ਤੁਸੀਂ ਦੇਖ ਰਹੇ ਹੋ।
ਕਿ ਵੀ ਤੁਸੀਂ ਇਹਨਾਂ ਨੂੰ ਫੜਿਆ ਤੇ ਇਹ ਕਰ ਕੀ ਰਹੇ ਸੀ ਉਸ ਸਮੇਂ?
ਸਰ। ਕੁੜੀਆਂ ਨੇ ਸ਼ਿਕਾਇਤ ਕੀਤੀ ਕਿ ਕੁਝ ਸ਼ਰਾਰਤੀ ਤੱਤ ਸਾਡੇ ਨਾਲ ਸਾਡੀ ਫੋਟੋਗ੍ਰਾਫੀ ਕਰ ਰਹੇ ਨੇ, ਮਿਸਬਿਹੇਵ ਕਰ ਰਹੇ ਨੇ, ਤੇ ਉਹਨਾਂ ਨੇ ਕਿਹਾ ਵੀ ਉਹ ਲੋਕ ਕਰ ਰਹੇ ਨੇ।
ਇੱਥੇ ਹੀ ਰਹੋ।
ਉਹਨਾਂ ਨੂੰ ਪਕੜ ਕੇ ਅਸੀਂ ਇੱਕ ਪੰਜਾਬੀ ਜੈਕ ਹੈ, ਇਹਦੇ 'ਚ ਬੰਦ ਕਰ ਲਿਆ ਔਰ ਅਸੀਂ ਇਹਨਾਂ ਨੂੰ ਪੁੱਛਗਿੱਛ ਕਰ ਰਹੇ ਹਾਂ। ਇਹ ਕਹਿਣ ਲੱਗੇ ਅਸੀਂ ਸਾਨੂੰ ਡੀਸੀ ਆਫਿਸ ਨੇ ਅਪਾਇੰਟ ਕੀਤਾ ਗਿਆ, ਲੇਕਿਨ ਇਹਨਾਂ ਦੇ ਕੋਲ ਕੋਈ ਵੀ ਡਾਕੂਮੈਂਟ ਡਾਕੂਮੈਂਟਰੀ ਪ੍ਰੂਫ ਨਹੀਂ ਹੈਗਾ ਇਹਨਾਂ ਕੋਲ ਵੀ।
ਤਾਂ ਤੁਸੀਂ ਸਿੱਧੀਆਂ ਲਾਈਵ ਤਸਵੀਰਾਂ, ਐਕਸਕਲੂਸਿਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਕਿਵੇਂ ਇਹ ਸੰਘਰਸ਼ ਨੂੰ ਤਾਰਪੀਡੋ ਕਰਨ ਲਈ ਲੋਕਾਂ ਨੂੰ ਭੇਜਿਆ ਜਾ ਰਿਹਾ। ਡੀਸੀ ਦਾ ਨਾਂ ਲੈ ਰਹੇ ਨੇ, ਪਰ ਕੋਈ ਪੁਖਤਾ ਜਾਣਕਾਰੀ ਪੁਲਿਸ ਵੱਲੋਂ ਵੀ ਪੁਖਤਾ ਜਾਣਕਾਰੀ ਨਹੀਂ ਕੋਈ ਦਿੱਤੀ ਜਾ ਰਹੀ ਕਿ ਇਹ ਲੋਕ ਕੌਣ ਨੇ, ਕਿੱਥੋਂ ਆਏ ਨੇ, ਕਿੱਥੋਂ ਆਏ ਨੇ, ਕੌਣ ਨੇ ਇਹ ਲੋਕ, ਕਿਹੜੇ ਲੋਕਾਂ ਨੇ ਇਹਨਾਂ ਨੂੰ ਭੇਜਿਆ ਇੱਥੇ।
ਦੇਖੋ, ਤੁਸੀਂ ਤੁਸੀਂ ਸੀਆਈਡੀ ਕਰ ਰਹੇ ਹੋ, at least you should have your documentation with you. ਹੁਣ ਮੈਂ ਆਪਣੇ ਘਰ ਤੋਂ ਆਇਆ ਆਈਡੈਂਟੀਫਿਕੇਸ਼ਨ ਦਿਖਾ ਸਕਦਾ ਨਾ?
ਤਾਂ ਵੱਡੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ।
ਜਿਹੜੇ ਸੀਆਈਡੀ ਲੋਕ ਫੜੇ ਲੋਕ ਨੇ,
ਇਸ
ਰਿਪੋਰਟਿੰਗ ਤਾਂ ਇਹ ਵੀ ਦੇਖੀ ਸਾਲੀ ਆ, ਪਹਿਲੀ ਵਾਰੀ ਦੇਖੀ ਅੰਦਰ ਉਹਦੀ ਲੰਘ ਕੇ
ਉਹਨਾਂ ਦੀ
ਐਜੀਟੇਸ਼ਨ ਐਜੀਟੇਸ਼ਨ ਪੀਸਫੁਲੀ ਜਿਹੜਾ ਚੱਲ ਰਿਹਾ ਸੀ ਕਿਸਾਨਾਂ ਵੱਲੋਂ, ਤਾਂ ਇਹ ਲੋਕ ਤੇ ਇਹ ਲੋਕ ਕੌਣ ਨੇ,
ਜਾਣ।
कहाँ गए बलदेव सिंह जी?
ਇਹ ਲੋਕ ਇਹ ਲੋਕ ਕੌਣ ਨੇ? ਤਾਂ ਡੀਐਸਪੀ ਸਾਹਿਬ ਡੀਐਸਪੀ ਸਾਹਿਬ ਜਿਹੜੇ ਇੱਥੇ ਪਹੁੰਚੇ ਨੇ।
ਚਲੋ ਬਾਹਰ ਚਲੋ, ਬਾਹਰ ਚਲੋ, ਲਿਸਟ ਲੈਣੇ ਆ।
ਬਾਰ ਬਾਰ ਚਲੋ
ਬਾਹਰ ਚਲੋ, ਲਿਸਟ ਲਾਈ ਇਹਨਾਂ ਤੋਂ ਕੀ ਆ।
ਇਹ ਡਿਪਟੀ ਸਾਹਿਬ ਨੇ, ਇਹ ਏਐਸਸੀ ਨੇ।
ਤੁਰ ਪੋ ਨਾਲ ਹੀ।
ਆਜੋ ਆਜੋ ਤਾਂ ਵੱਡੀਆਂ ਤਸਵੀਰਾਂ ਤੁਸੀਂ
ਐਨ ਆ ਨੂੰ ਰਾਣੇ ਨੂੰ ਫੜਾ। ਸੋ ਤੁਸੀਂ ਤਸਵੀਰਾਂ ਨਾਲੋਂ ਨਾਲ ਦੇਖ ਰਹੇ ਹੋ, ਤੁਹਾਨੂੰ ਤਸਵੀਰਾਂ ਨਾਲੋਂ ਨਾਲ ਲਾਈਵ ਦਿਖਾ ਰਹੇ ਹਾਂ।
ਵੱਡੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਇਹ ਲੋਕ
ਪਬਲਿਕ ਟਾਈਮਸ ਲੁਧਿਆਣਾ ਟਾਈਮਸ ਤੇ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਤੁਸੀਂ ਸਾਡੇ ਨਾਲ ਬਣੇ ਰਹੋ।
ਇਹ ਲੋਕ ਕੌਣ ਨੇ, ਕਿੱਥੋਂ ਆਏ ਨੇ, ਕੋਈ ਜਾਣਕਾਰੀ ਨਹੀਂ ਦਿੱਤੀ ਜਾ ਰਹੀ, ਪੁਖਤਾ ਜਾਣਕਾਰੀ ਨਹੀਂ।
ਜਿਵੇਂ ਕਿ ਕਿਹਾ ਜਾ ਰਿਹਾ ਸੀ ਮਾਹੌਲ ਖਰਾਬ ਕੀਤਾ ਜਾ ਰਿਹਾ, ਕੁਝ ਸ਼ਰਾਰਤੀ ਅਨਸਰਾਂ ਵੱਲੋਂ ਮਾਹੌਲ ਖਰਾਬ ਕੀਤਾ ਜਾ ਰਿਹਾ, ਡਿਵਰਟ ਕੀਤਾ ਜਾ ਰਿਹਾ, ਜੋ ਕਿ ਅੰਦੋਲਨ ਦੀ ਸੋਚ ਹੈ
ਪੀਸਫੁਲੀ ਜਿਹੜਾ ਐਜੀਟੇਸ਼ਨ ਕਿਸਾਨ ਕਰ ਰਹੇ ਨੇ, ਇੱਥੇ ਪਹੁੰਚੇ ਹੋਏ ਨੇ। ਤਾਂ
ਉਸ ਨੂੰ ਡਿਵਰਟ ਕੀਤਾ ਜਾ ਰਿਹਾ। ਪਰ ਹੁਣ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਵੀ ਸਪੈਸ਼ਲੀ ਕਹਿ ਰਹੇ ਆ ਵੀ ਸਾਨੂੰ ਅਪਾਇੰਟ ਕੀਤਾ ਗਿਆ ਸੀ, ਅਪਾਇੰਟ ਹੋਏ ਆ, ਕੋਈ ਸ਼ਰਮ ਨਹੀਂ, ਸਾਫ਼ ਕਹਿ ਰਹੇ ਨੇ।
ਕੋਲ ਆ, ਮੇਰੇ ਕੋਲ ਆ। ਇੱਕ ਮਿੰਟ ਦਾ ਆਹ ਮੈਂ ਦੇ ਦਾਂ, ਮੈਂ ਫੜਿਆ।
ਤਸਵੀਰਾਂ ਤੁਹਾਨੂੰ ਨਾਲੋਂ ਨਾਲ ਲੁਧਿਆਣਾ ਟਾਈਮਸ ਤੇ ਪਬਲਿਕ ਟਾਈਮਸ ਤੇ ਲਾਈਵ ਦਿਖਾ ਰਹੇ ਹਾਂ।
ਇਹ ਜੀ ਇੱਕ ਮਿੰਟ ਪਲੀਜ਼।
ਤਾਂ ਵੱਡੀ ਖਬਰ ਆ, ਵੱਡੀ ਖਬਰ ਕੁੰਡਲੀ ਬਾਰਡਰ ਤੋਂ ਉੱਤੋਂ ਤੁਸੀਂ ਵੇਖ ਰਹੇ ਹੋ।
ਹਾਂਜੀ, ਨਾਂ ਦੁਬਾਰਾ ਬੋਲੋ।
ਵੱਡੀ ਖਬਰ ਜਿਹੜੀ ਆ, ਤਾਂ ਕਿੱਥੇ ਨੌਜਵਾਨ ਵੀ ਬਲਦੇਵ ਸਿੰਘ ਸਿਰਸਾ ਜਿਹੜੇ ਆ ਉਹਨਾਂ ਵੱਲੋਂ।
ਮੈਂ ਓਪਨ ਕਰਨ ਲੱਗਾ ਫਿਰ।
माता का नाम नहीं देखिए सर।
देखो, स- मैंने एड्रेस लिख, देखो, अब आप ये कहेंगे सारी वेरीफाई, मैं आप मेरे साथ चले ना, मैंने एड्रेस ले लिया, आपने कहा मैंने जितना कहा आपने मैंने लिया।
चलो चलो, आगे बोलो, आगे बोलो। कोई बात।
सारी छोटी बात तो वहाँ बैठ के करूंगा ना मैं।
ਇੱਕ ਮਿੰਟ ਕਾਕਾ,
बहुत बारीकी में तो थोड़ा सा वहाँ बैठ के।
ਉਹਨਾਂ ਦੀਆਂ ਫੋਟੋਆਂ
हम चलते हैं आपके साथ। दूसरे का नाम बोलो।
ਸੁਮੀਤਾ,
संजय गुप्ता।
ਸਮਿਤ, ਮਾਈਕ ਦੀ ਮਾਈਕ ਦੀ ਆਡੀਓ ਦੇਣਾ, ਮਾਈਕ ਦੀ।
कुमार।
ਕੈਮਰੇ 'ਚ ਦੇ ਰੱਖੇ, ਮਾਈਕ ਦੀ ਆਡੀਓ ਦੇਣਾ, ਮਾਈਕ ਦੀ।
किराड़ी।
ਮਾਈਕ ਦੀ ਨਹੀਂ ਨਹੀਂ।
विष्णु गुप्ता सन ऑफ प्रमोद गुप्ता और हाउस नंबर ये अमन विहार किराड़ी सुलेमान दिल्ली।
चेक करो।
ऋतिक कुमार सन ऑफ कृपानंद सी चार सौ साठ कर्ण विहार।
हाँ, चेक करो, चेक आ ਰਹੀ ਹੈ।
विशाल सन ऑफ सुरेंद्र शर्मा बी दो सौ छह बटा दो कर्ण।
ਹੁਣ ਮੇਰੀ ਇੱਕ ਬੇਨਤੀ ਹੈ, ਆਪਣੇ ਨੌਜਵਾਨਾਂ ਨੂੰ ਵੀ ਥੋੜਾ ਪਿੱਛੇ ਹੋ ਜਾਓ।
ਇੱਕ ਗੱਲ ਸੁਣ ਲਓ। ਹਾਂਜੀ, ਪਿੱਛੇ ਹੋ ਹਾਂਜੀ ਹਾਂਜੀ।
ਛੇ ਆਦਮੀਆਂ ਦੀ ਫੋਟੋ। ਤੇ ਸਾਡੀ
ਫੋਟੋ ਵੀ ਯਾਰ, ਨਾਮਾਂ ਦੀ ਫੋਟੋ ਵੀ ਲੈ ਲਓ।
ਉਹ ਭਾਜੀ, ਸਾਰਾ ਕੁਛ ਮੈਂ ਥਾਣੇ ਚੱਲਿਆ।
ਗੱਲ ਤਾਂ ਕਰ ਲੈਣ ਦੋ ਉਹਨਾਂ
ਮੈਂ ਥਾਣੇ ਚੱਲਿਆ ਯਾਰ।
ਬਲਦੇਵ ਸਿੰਘ ਜੀ, ਇਹਨਾਂ ਦੇ I card ਦੀਆਂ ਫੋਟੋ ਮਿਲ ਸਕਦੀਆਂ?
ਥੋੜਾ ਜਿਹਾ ਪਰੇ ਹੋ ਜਾਓ।
ਫੋਟੋ ਲਓ।
ਉਹੀ ਤਾਂ ਕਹਿ ਰਹੇ
ਇੱਧਰ ਆ ਜਾਓ।
एक एक करके एक एक करके आए, पकड़ के चलना है।
ਬਲਦੇਵ ਸਿੰਘ ਜੀ, ਇਹਨਾਂ ਦੇ I card ਦੀਆਂ ਸਾਨੂੰ ਫੋਟੋਆਂ ਮੀਡੀਆ ਨੂੰ ਦੇ ਸਕਦੇ ਹੋ ਤੁਸੀਂ?
आराम से।
ਸਿਰਫ ਇੱਕੇ ਦਾ I card ਹੈ ਤੇ ਉਹ ਮੇਰੇ ਕੋਲ ਹੈ। ਆ ਇੱਕ ਹੀ ਆਦਮੀ ਦਾ I card ਹੈ।
ਇੱਧਰ ਦਿਖਾ ਦਿਓ।
ਆ ਸਿਰਫ ਇੱਕ ਲੜਕੇ ਦਾ I card ਹੈ।
ਇੱਕ ਮਿੰਟ ਰੱਖਿਆ ਜੀ।
ਇੱਥੇ ਹੀ ਰੱਖ ਲਿਓ।
ਸਿਰਫ ਇੱਕੇ ਲੜਕੇ ਦਾ।
ਇੱਕ ਮਿੰਟ
ਥੱਲੇ ਕਰ ਲਓ ਯਾਰ।
ਮਾਈਕ ਪਿੱਛੇ ਕਰਿਓ ਪੀਟੀਸੀ।
ਆ ਇੱਕੇ ਲੜਕੇ ਦਾ I card ਹੈ ਜਿਹੜਾ ਮੇਰੇ ਕੋਲ ਹੈ, ਬਾਕੀਆਂ ਦੇ ਹੈ ਨਹੀਂ। ਆ ਆ ਤੁਸੀਂ ਪਹਿਲਾਂ ਫੋਟੋ ਕਰ ਲਓ, ਉਸ ਤੋਂ ਬਾਅਦ ਦੂਸਰੀ ਸਾਈਡ ਦੀ ਕਰਾਵਾਂਗਾ। ਆ ਲਓ।
ਮਤਲਬ ਮੈਂ ਕਹਿ ਰਿਹਾ ਸਾਨੂੰ ਅਪਾਇੰਟ ਕੀਤਾ ਗਿਆ, ਪਰ ਇਹਨਾਂ ਨੂੰ ਕੋਈ ਵੀ I card ਨਹੀਂ।
एक मिनट जी, एक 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 क्या नाम है भाई तेरा? अब है ये, अबे आ गया।
चल भाई, इसको लेके चला, लेके चले ना, पकड़ के रखना इसको।
ਚਲੋ ਚਲੋ, ਇੱਧਰ ਦੀ ਲੈ ਕੇ ਚਲੋ।
ਸਰ, ਫੋਨ ਦੀ ਗੈਲਰੀ ਦਿਖਾ ਸਕਦੇ ਹੋ? ਇਹਨਾਂ ਦੇ ਫੋਨ ਦੀ ਗੈਲਰੀ ਦਿਖਾ ਸਕਦੇ ਹੋ? ਅਸੀਂ ਫੋਟੋਆਂ ਦੇਖਣੀਆਂ ਇਹਨਾਂ ਦੇ।
ਕੋਈ ਨਹੀਂ, ਮਾੜਾ ਮੋਟਾ ਤਾਂ ਧਿਆਨ ਦਿਓ ਯਾਰ।
ਖਿੱਚੀਆਂ।
ਥੋੜਾ ਬਹੁਤਾ ਹੋਣਾ ਚਾਹੀਦਾ।
ਸਰਸਾ ਸਾਹਿਬ, ਇਹਨਾਂ ਦੇ ਲੋਕ ਹੈ, ਇਹਨਾਂ ਤੋਂ ਖੁਲਵਾਓ। ਸਰਸਾ ਸਾਹਿਬ, ਇਹਨਾਂ ਤੋਂ ਫੋਨ ਖੁਲਵਾਓ, ਇਹਦੇ ਵਿੱਚ ਦੇਖੋ ਫੋਟੋਆਂ ਕੀ ਹੈ ਜੀ, ਅਸੀਂ ਮੀਡੀਆ ਦੇਖਣਾ ਚਾਹੁੰਦਾ ਹੈ।
ਹੁਣੇ ਚੈੱਕ ਕਰ ਲਓ।
ਕੋਲ ਹੈ ਫੋਨ।
ਨਹੀਂ, ਇਹਨੂੰ ਖੋਲੋ, ਇਹਨੂੰ ਖੋਲੋ।
क्या ਨਾਮ?
ਭਾਜੀ, ਇੱਥੇ
ਤੁਸੀਂ ਰੌਲਾ ਪਾਈ ਜਾਂਦੇ, ਮੈਨੂੰ ਨਾਂ ਤਾਂ ਬੋਲਣ ਦਿਓ।
ਕੀ ਨਾਮ ਹੈ?
क्या ਨਾਮ ਜੀ?
सूरज।
ਸੂਰਜ।
ਫੋਨ ਕਿਹਦਾ? ਫੋਨ ਖਲਵਾਓ, ਫੋਨ ਕਿਹਦਾ ਵਾ?
ਬਲਦੇਵ ਸਿੰਘ ਜੀ, ਮੀਡੀਆ ਚਾਹੁੰਦਾ ਵੀ ਤੁਸੀਂ ਇਹਦਾ ਫੋਨ ਹੁਣੇ ਖੁਲਵਾ ਕੇ ਉਹਦੀ ਗੈਲਰੀ ਦੀਆਂ ਫੋਟੋਆਂ ਮੀਡੀਆ ਸਾਹਮਣੇ ਹੁਣੇ ਦਿਖਾਓ, ਬਾਅਦ ਚ ਡਿਲੀਟ ਵੀ ਹੋ ਸਕਦੀ।
ਕਰਵਾ ਦੇਣਾ।
ਕਿਉਂਕਿ ਇਹਨੂੰ ਪਾਸਵਰਡ ਵੀ ਲੱਗਾ ਹੋ ਸਕਦਾ।
ਵਿਸ਼ਨੂੰ ਗੁਪਤਾ।
ਪਾਸਵਰਡ ਖੜਾਉਣਾ ਇੱਥੇ ਹੀ ਹੈ ਬੰਦਾ।
ਆ ਮੁੰਡਾ, ਆ ਮੁੰਡਾ ਦੇਖ।
ਯਾਰ ਭਾਜੀ।
ये हेमंत, ये हेमंत।
ਹਾਂਜੀ, ਹੇਮੰਤ, ਹੇਮੰਤ।
ਆ ਹੇਮੰਤ ਹੈ।
ਰਿਤਿਸ਼, क्या नाम? अच्छा, ਵਿਸ਼ਾਲ। ਇਹ ਛੇ ਲੜਕੇ ਪੁਲਿਸ ਦੇ ਹੈਂਡਓਵਰ
आप आ जाए मेरे साथ,
ਲੜਕੀਆਂ ਵੀ ਹੈ ਜੀ, ਲੜਕੀਆਂ ਵੀ ਹੈ।
ਕੀਤੇ ਗਏ ਨੇ। ਹਾਂਜੀ, ਨਹੀਂ, ਲੜਕੇ ਇੱਥੇ ਨਹੀਂ। ਹੁਣ ਆਹ ਫੋਨ, ਇੱਕ ਫੋਨ ਮੇਰੇ ਕੋਲ ਹੈ, ਬਾਕੀ ਨਹੀਂ ਸਾਡੇ ਅੱਗੇ।
ਇੱਕ ਮਿੰਟ ਰੁਕ ਜਾਓ।
आप आ जाए मेरे साथ।
ਹੁਣ ਤੁਸੀਂ ਇਸ ਤਰ੍ਹਾਂ ਕਰੋ, ਅਸੀਂ ਚੱਲੇ ਹਾਂ ਥਾਣੇ।
ਫੋਨ ਦਿਖਾ ਦਿਓ ਗੈਲਰੀ।
ਕੇਵਲ ਤੁਸੀਂ ਪ੍ਰ- ਨਹੀਂ, ਉੱਥੇ ਹੀ ਆ ਜਾਓ, ਉੱਥੇ ਆਪਾਂ ਖੋਲਦੇ ਹਾਂ, ਇੱਥੇ ਕੋਈ ਗੜਬੜ ਨਾ ਹੋਵੇ।
ਸੇਵਾ। ਚਲੋ ਚਲੋ ਚਲੋ।